ਆਹ ਟਰਾਂਸਫਾਰਮ ਤੁਹਾਡੇ ਸਿਰ ਤੇ ਹੈ ਤੇ ਦਰਵਾਜ਼ੇ ਦੇ ਅੱਗੇ ਹੈ ਤੇ ਤਾਰਾਂ ਨੰਗੀਆਂ ਪਈਆਂ ਹੈ।
ਹਾਂ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਨਾਂ ਪ੍ਰਸ਼ਾਸਨ ਨੂੰ?
ਦੇਖੋ ਸਰ, ਇਹ ਮਿਊਨਿਸਪੈਲਿਟੀ ਹੈ ਜਿਹੜੀ, ਮਿਊਨਿਸਪੈਲਿਟੀ ਦੀ ਲਾਪਰਵਾਹੀ ਹੈ।
ਜੀ।
ਔਰ ਜਿੰਨੀ ਵਾਰ ਵੀ ਇੱਥੇ ਮਿਊਨਿਸਪੈਲਿਟੀ ਵਾਲੇ ਆਉਂਦੇ ਆ, ਔਰ ਅਸੀਂ ਬਾਰ-ਬਾਰ ਉਹਨਾਂ ਨੂੰ ਇਹ ਗੱਲ ਕਹਿੰਦੇ ਆ ਵੀ ਕਿਸੇ ਵੀ ਕਿਸਮ ਦਾ ਜਿਹੜਾ ਜੋੜ ਹੈ ਉਹ ਨੰਗਾ ਨਹੀਂ ਚਾਹੀਦਾ।
ਜੀ।
ਹੁਣ ਤੁਸੀਂ ਦੇਖੋ, ਇਹ ਜਿਹੜਾ ਜੋੜ ਹੈ ਇਹ ਲਗਭਗ ਧਰਤੀ ਤੋਂ ਇਹਦੀ ਹਾਈਟ ਹਾਰਡਲੀ ਚਾਰ ਕੁ ਫੁੱਟ ਹੈ, ਸਾਢੇ ਕੁ ਚਾਰ ਫੁੱਟ।
ਜੀ ਜੀ।
ਜਾਣੀ ਜੇ ਕੋਈ ਹੁਣ ਪਸ਼ੂ ਘੁੰਮਦੇ ਉਰੇ, ਡੰਗਰ ਘੁੰਮਦੇ ਆ, ਡੰਗਰ ਵੀ ਮਰ ਸਕਦਾ।
ਬਿਲਕੁਲ।
ਅੱਛਾ, ਕਈ ਵਾਰੀ ਰਾਤ ਨੂੰ ਸਾਈਕਲ ਵਾਲਾ ਜਾਂ ਕੋਈ ਗੱਡੀ, ਵਾਹਨ ਕੋਈ ਮਾੜਾ ਮੋਟਾ ਟਕਰਾ ਜਾਵੇ ਤਾਂ ਮੈਂ ਕਹਿੰਦਾ ਵੀ ਵੱਡਾ ਹਾਦਸਾ ਜਿਹੜਾ ਉਹ ਬਣ ਸਕਦਾ।
ਜੀ ਜੀ ਬਿਲਕੁਲ। ਹਾਂ, ਬੱਸਾਂ ਵੀ ਲੰਘਦੀਆਂ ਜੀ ਬੱਚਿਆਂ ਦੇ ਇੱਥੋਂ?
ਬੱਸਾਂ ਬੱਸਾਂ ਬੱਚਿਆਂ ਦੀ ਲੰਘਦੀਆਂ, ਬੱਚਿਆਂ ਦੇ ਸਕੂਲ ਦੀਆਂ ਬੱਸਾਂ ਆਉਂਦੀਆਂ, ਮੰਡੀ ਆ ਇੱਧਰ ਹੈ, ਕਿੰਨੀ ਰਿਹਾਇਸ਼ ਹੈ ਪਰੇ,
ਹੱਥ ਇੱਧਰ ਕਰ ਲੈ, ਹੱਥ ਕਰ ਲੈ।
ਜੀ
ਕਿੰਨਾ ਰਸਤਾ ਚੱਲਦਾ। ਪਰ ਜਿਹੜੇ ਅਧਿਕਾਰੀ ਹੈ, ਅਧਿਕਾਰੀ ਕੋਈ ਧਿਆਨ ਨਹੀਂ ਦਿੰਦੇ।
ਜੀ।
ਅਸੀਂ ਬਾਰ-ਬਾਰ ਜਿਹੜੇ ਹੁਣ ਅਧਿਕਾਰੀ ਮੈਨੂੰ ਦੇਖਦੇ ਵੀ ਆ, ਈਓ ਸਾਹਿਬ ਨੂੰ ਮੇਰੀ ਬੇਨਤੀ ਆ, ਹੋਰ ਜਿਹੜੇ ਬਿਜਲੀ ਵਾਲੇ ਜੇਈ ਆ ਜਾਂ ਜਿਹੜੇ ਬਿਜਲੀ ਵਾਲੇ ਟੈਕਨੀਸ਼ੀਅਨ ਆ, ਹੋਰ ਜਿੰਨੇ ਵੀ ਉਹਨਾਂ ਦੇ ਕਰਮਚਾਰੀ ਆ, ਉਹਨਾਂ ਨੂੰ ਮੇਰੀ ਇਹ ਬੇਨਤੀ ਆ ਵੀ ਇਹਨਾਂ ਜਿਹੜੇ ਜੋੜ ਹੈ, ਇਹਨਾਂ ਜੋੜਾਂ ਨੂੰ ਢਕਿਆ ਜਾਵੇ ਤਾਂ ਕਿ ਕੋਈ ਵੱਡਾ ਹਾਦਸਾ ਹੋਣ ਤੋਂ ਬਚਾਇਆ ਜਾ ਸਕੇ।
ਹੂੰ। ਹੂੰ।
ਅਗਰ ਤੁਸੀਂ ਨਹੀਂ ਕਰਦੇ ਤਾਂ ਮੈਂ ਸਮਝਦਾ ਵੀ ਸਾਡੇ ਅਧਿਕਾਰੀਆਂ ਦੀਆਂ ਇਹ ਲਾਪਰਵਾਹੀਆਂ ਹੋਣਗੀਆਂ, ਔਰ ਇਹ ਲਾਪਰਵਾਹੀਆਂ ਹੀ ਜਿਹੜੀਆਂ ਇਹ ਵੱਡੇ ਵੱਡੇ ਹਾਦਸਿਆਂ ਨੂੰ ਸੱਦਾ ਦਿੰਦੀਆਂ।
ਇਹ ਕਿਸੇ ਦੀ ਜਾਨ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ, ਹਾਦਸਾ ਹੋਣ ਤੋਂ ਬਾਅਦ ਜਾਗਦੇ ਆ ਉਹ ਵੀ ਹਾਂ ਜੀ ਹੁਣ ਅਸੀਂ ਐਂ ਕਰਤਾ, ਹੁਣ ਅਸੀਂ ਐਂ ਕਰਤਾ।
ਨੀਂਦ ਕਿਉਂ ਖੁੱਲ੍ਹਦੀ ਆ
ਪਰ ਅਸੀਂ ਉਹਨਾਂ ਨੂੰ ਪਹਿਲਾਂ ਦੱਸਦੇ ਆ ਵੀ ਹਾਦਸਿਆਂ ਤੇ ਪਹਿਲਾਂ ਕੱਲ੍ਹ ਨੂੰ ਕੋਈ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਤੁਸੀਂ ਬਾਈ ਜੀ ਇੱਥੇ ਧਿਆਨ ਦਿਓ।
ਕਿ ਕੱਲ੍ਹ ਨੂੰ ਕੋਈ ਅਣਸੁਖਾਵੀਂ ਘਟਨਾ।
ਠੀਕ ਹੈ, ਕਹਿੰਦੇ ਵਿਕਾਸ ਕਰ ਲਿਆ, ਫਲਾਣਾ ਕਰ ਲਿਆ, ਆ ਵਿਕਾਸ ਦਿਖਦਾ ਤੁਹਾਡੇ ਸਾਹਮਣੇ। ਲੋਕੇਸ਼ਨ ਹੈ, ਜਦੋਂ ਆਪਾਂ ਮੇਨ ਰੋਡ ਤੋਂ ਸਲਿੱਪ ਰੋਡ ਆਪਾਂ ਮੁੜਦੇ ਹਾਂ Ips school ਨੂੰ, ਤਾਂ ਹਾਰਡਲੀ ਹਾਈਵੇ ਤੇ ਜਿਹੜਾ ਪੁਰਾਣਾ ਹਾਈਵੇ ਹੈ ਉਸ ਤੋਂ ਹਾਰਡਲੀ ਡੇਢ ਸੌ ਮੀਟਰ ਦੇ ਗਜ ਤੇ ਜਹਾਂ ਹੈ ਆ ਜਿਹੜੀ ਨਾਰਾਇਣ ਕੁਟੀਰ ਹੈ, ਇਸ ਦੇ ਬਿਲਕੁਲ ਨਾਲ ਹੈ। ਔਰ ਮੇਰਾ ਖਿਆਲ ਹੈ ਵੀ ਇਹ ਨੌ ਵੀ ਸ਼ਾਇਦ ਮੇਰੇ ਪਰੇ ਚੱਲਦਾ ਹੋਊਗਾ, ਬਿਜਲੀ ਵਾਲੇ ਨੌ ਭਰਦੇ ਕਰਦੇ ਕੋਈ ਵਾਰੀ, ਸ਼ਾਇਦ ਮੇਰਾ ਕਾ ਭੁਪਿੰਦਰ ਸਿੰਘ ਨਾਂ ਤੇ ਚੱਲਦਾ ਹੈ ਮੇਰਾ ਖਿਆਲ ਹੈ।
ਜੀ ਜੀ।
ਦੀਆਂ ਬੱਸਾਂ ਨਿਕਲਦੀਆਂ, ਬੱਚੇ ਬਹੁਤ ਆਉਂਦੇ ਮੋਟਰਸਾਈਕਲਾਂ ਪਰ, ਨਿਆਣੇ ਆਉਂਦੇ ਆ, ਕੋਈ ਗਿਆਰ੍ਹਵੀਂ ਬਾਰ੍ਹਵੀਂ ਵਾਲੇ ਬੱਚੇ ਆਉਂਦੇ ਆ।
ਨਿਆਣੇ ਛੋਟੇ ਛੋਟੇ ਆਉਂਦੇ ਜੀ, ਬੱਚੇ ਛੋਟੇ ਬੱਚੇ ਆਉਂਦੇ, ਛੋਟੇ ਬੱਚੇ ਆਉਂਦੇ ਜੀ, ਬਹੁਤ ਛੋਟੇ ਬੱਚੇ ਆਉਂਦੇ, ਅਸੀਂ ਵੀ ਸੈਰ ਕਰਦੇ ਹਾਂ।
ਹੈਂ, ਇਹ ਸਾਡੇ ਬਜ਼ੁਰਗ ਸੈਰ, ਇਹ ਬਜ਼ੁਰਗ ਸੈਰ ਕਰਦੇ ਆ, ਕਈ ਵਾਰੀ ਇਹਨਾਂ ਨੂੰ ਵੀ ਲੱਗ ਸਕਦਾ ਕਰੰਟ। ਹਾਂ, ਇਸ ਕਰਕੇ ਇਹ ਅਣਗਹਿਲੀਆਂ ਜਿਹੜੀਆਂ ਇਹ ਮਤਲਬ ਕਰਮਚਾਰੀਆਂ ਨੂੰ ਅਣਗਹਿਲੀਆਂ ਨਹੀਂ ਕਰਨੀਆਂ ਚਾਹੀਦੀਆਂ।
ਕਿਆ ਕੋਈ ਬੱਸ ਆ ਜਾਵੇ, ਅਸੀਂ ਲਾਗ ਨੂੰ ਹੋ ਜਾਈਏ, ਭੁਲੇਖੇ ਗੱਲ ਸਾਡੇ ਵੀ ਲੱਗ ਸਕਦਾ ਜੀ ਇਹ।
ਹਾਂ, ਬਹੁਤ ਸਾਰੀਆਂ ਪੁਲ ਪਰ ਵੀ ਅਣਗਹਿਲੀਆਂ ਕਰਦੇ ਇਹ, ਅਸੀਂ ਬਾਰ-ਬਾਰ ਇਹਨਾਂ ਨੂੰ ਕਹਿੰਦੇ ਆ, ਔਰ ਖਾਸ ਕਰਕੇ ਬਿਜਲੀਆਂ ਨੂੰ।
ਅਸੀਂ ਤਾਂ ਜੀ ਦੇਖੋ ਆਂਦੇ ਨਾ ਇੰਤਜ਼ਾਮ ਕਰਿਆ ਜਾਵੇ ਵੀ ਇਹਦਾ ਕੋਈ ਢੱਕਿਆ ਜਾਵੇ ਜਾਂ
ਪਿਛਲੇ ਸੰਤਪੁਰ ਚੌਕੀ ਪਿੱਛੇ ਐਦਾਂ ਹੀ ਕਰੰਟ ਦੇ ਨਾਲ ਕਿੰਨੀਆਂ ਮੱਝਾਂ ਮਰ ਗਈਆਂ।
ਜੀ ਜੀ।
ਉੱਚਾ ਕਰਿਆ ਜਾਵੇ ਜੋੜ।
ਸੋ ਇਸ ਕਰਕੇ ਆ ਪਿੱਛੇ ਕੰਸਾਲੇ ਤੁਸੀਂ ਦੇਖਿਆ ਕਿਸਾਨ ਆਗੂ ਦਾ ਮੁੰਡਾ ਆ ਥੋੜ੍ਹੀ ਜਿਹੀ ਲਾਪਰਵਾਹੀ ਨਾਲ, ਪਲੰਬਰ ਨੇ ਲਾਪਰਵਾਹੀ ਕਰੀ ਤੀ,
ਅਸੀਂ ਤਾਂ ਇਹ ਕਹਿੰਦੇ ਹਾਂ ਕੋਈ ਬਾਅਦ ਮੈਂ ਕੋਈ ਨਹੀਂ ਕੀ ਹੋਗੀ, ਫੇਰ ਤਾਂ ਕੁਝ ਪਾਛਾ ਜਿਹਾ
ਬਿਲਕੁਲ।
ਉਹਦੇ ਕਰਕੇ ਉਹ ਇੱਕ ਘਰ ਨੂੰ ਜਿੰਦਾ ਲੱਗ ਗਿਆ।
ਹੋ ਜਾਣਾ ਜੀ। ਕੌਣ ਤਾਂ ਜੀ ਕਾਹਦੇ ਲੱਗਿਆ ਲਾ
ਸੋ ਇਸ ਕਰਕੇ ਅਸੀਂ ਕਰਮਚਾਰੀਆਂ ਨੂੰ ਕਹਿੰਦੇ ਆ ਵੀ ਇਸ ਤਰ੍ਹਾਂ ਦੇ ਜਿਹੜੇ ਲਾਪਰਵਾਹੀਆਂ ਉਹ ਨਾ ਕਰੀਆਂ ਜਾਣ।
ਜੀ ਜੀ।
ਇਹਨਾਂ ਨੂੰ ਟਾਈਮ ਦੇ ਨਾਲ ਜਿਹੜਾ ਟਾਈਮ ਦੇ ਨਾਲ ਕੋਈ ਵੀ ਜਿਹੜਾ ਕੰਮ ਆ ਉਹ ਚੰਗਾ ਲੱਗਦਾ।
ਬਹੁਤ ਚੰਗੀ ਗੱਲ ਹੈ ਜੀ ਇਹ ਕਰ ਦਵੇਂ ਠੀਕ।
ਜੇ ਹਾਦਸੇ ਦੇ ਬਾਅਦ ਹੀ ਤੁਸੀਂ ਜਾ ਕੇ ਫਿਰ ਕਿਆ ਫਾਇਦਾ ਉਹਦੇ ਜਾਗਣ ਦਾ।
ਜੀ ਜੀ।
ਇਸ ਕਰਕੇ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਟੇਪ ਲਾ ਕੇ ਐਨ ਵਧੀਆ ਸੇਫਟੀ ਬਣਾ ਕੇ ਫਿਰ ਕਰਿਆ ਜਾਵੇ।
ਹਾਂਜੀ, ਇਹਨੂੰ ਢੱਕਿਆ ਜਾਵੇ ਜੀ, ਇਹਦਾ ਇੰਤਜ਼ਾਮ ਕਰੋ ਛੇਤੀ ਤੇ ਛੇਤੀ। ਬੱਚੇ ਛੋਟੇ ਆਉਂਦੇ ਆ, ਸਾਈਕਲ ਵਾਲੇ ਆਉਂਦੇ ਆ, ਬੱਸਾਂ ਆ ਜਾਂਦੀਆਂ ਇੱਧਰ ਲਾਗ ਨੂੰ, ਹੈਂ ਕੋਈ ਲਾਗ ਮਾਤੜ ਸੈਲ ਕਰਨੇ ਵਾਲਾ ਲਾਗ ਆ ਗਿਆ, ਖਤਰਾ ਹੀ ਖਤਰਾ ਆ ਜੀ ਇਹਦੇ ਮਾ।
ਬਿਲਕੁਲ। ਠੀਕ ਹੈ ਜੀ।